ਅਗਲੀ ਖਬਰ ਵੱਲ ਚਲੀਏ। ਭਾਈ hardeep singh nijjar ਹੁਣਾਂ ਦੇ ਕਤਲ ਦੇ ਸਬੰਧ ਦੇ ਵਿੱਚ ਜਿਹੜਾ ਚੌਥਾ ਬੰਦਾ ਫੜਿਆ ਗਿਆ ਆ, ਹੁਣ ਉਹਦੇ ਸਬੰਧ ਦੇ ਵਿੱਚ ਬਹੁਤ ਕੁਝ ਆ ਰਿਹਾ ਆ ਵੀ ਕੌਣ ਹੈਗਾ, ਕਿੱਥੇ ਰਹਿ ਰਿਹਾ ਸੀ, ਕਿੱਦਾਂ ਦਾ ਉਹਦੀ ਕ੍ਰਿਮੀਨਲ ਹਿਸਟਰੀ ਹੈਗੀ ਆ। ਸੋ ਉਹੀ ਜਿਹੜਾ ਮੇਨ ਸ਼ੂਟਰ ਮੰਨਿਆ ਜਾ ਰਿਹਾ ਹੈਗਾ। ਅੱਜ ਯਾਹੂ ਨੇ, CBC ਨੇ, ਗਲੋਬਲ ਨਿਊਜ਼ ਨੇ ਇਹਦੇ ਸਬੰਧ ਦੇ ਵਿੱਚ ਬਹੁਤ ਡਿਟੇਲ ਦੇ ਵਿੱਚ ਛਾਪਿਆ ਹੈਗਾ। ਸਭ ਤੋਂ ਅਨਫੋਰਚੂਨੇਟ ਪਾਰਟ ਇਹ ਆ ਭਈ canada ਦੀ ਲਿਬਰਲ ਸਰਕਾਰ, ਲਿਬਰਲ ਜਿਹੜੇ ਉੱਥੇ ਦੇ ਕਾਨੂੰਨ ਹੈਗੇ ਆ, ਉਹਨਾਂ ਦੇ ਮੁਤਾਬਕ ਜਦੋਂ ਭਾਈ hardeep singh nijjar ਦਾ ਉਹਨੇ ਕਤਲ ਕੀਤਾ, ਉਸ ਤੋਂ 3 ਦਿਨ ਪਹਿਲਾਂ ਉਹਨੂੰ ਅਰੈਸਟ ਕੀਤਾ ਗਿਆ ਸੀ। ਉਹਨੂੰ ਸਿਰਫ ਉਹਦੇ ਕੋਲ ਗਨ ਸੀ ਤੇ ਬੜਾ ਤੇਜ਼ੀ ਨਾਲ ਕਾਰ ਚਲਾ ਰਿਹਾ ਸੀ ਤੇ ਉਸ ਨੂੰ ਪੁਲਿਸ ਵਾਲਿਆਂ ਨੇ ਫੜ ਕੇ ਉਹ ਤੋਂ ਐਫੀਡੇਵਿਟ ਲਿਆ ਵੀ ਉਹ ਗਾਹਾਂ ਨੂੰ ਇਦਾਂ ਦਾ ਕੰਮ ਨਹੀਂ ਕਰੂਗਾ ਤੇ ਛੱਡ ਦਿੱਤਾ ਗਿਆ। ਤੇ ਇਹ ਤੀਜੇ ਦਿਨ ਜਿਹੜਾ ਆ ਉਹਨੇ ਭਾਈ hardeep singh nijjar ਹੋਣਾਂ ਦਾ ਜਿਹੜਾ ਕਤਲ ਕੀਤਾ ਹੈਗਾ, ਇਹ ਅਲੈਜ ਕੀਤਾ ਜਾ ਰਿਹਾ। amandeep singh ਜਿਸ ਨੂੰ ਹੁਣ ਬਰੈਂਪਟਨ ਤੋਂ ਫੜਿਆ ਹੈਗਾ, ਗਲੋਬਲ ਨਿਊਜ਼ ਨੇ ਜਿਹੜੇ ਡਾਕੂਮੈਂਟਸ ਅਬਟੇਨ ਕੀਤੇ ਹੈਗੇ ਆ ਗਵਰਨਮੈਂਟ ਤੋਂ, ਉਹ ਤੋਂ ਪਤਾ ਚੱਲਿਆ ਵੀ ਜੂਨ 6 2023 ਨੂੰ ਉਹ ਫੜਿਆ ਗਿਆ ਸੀ ਤੇ ਉਹ ਐਗਰੀ ਕੀਤਾ ਉਸਨੇ ਵੀ ਮੈਂ ਕੋਰਟ ਦੇ ਵਿੱਚ ਅਪੀਅਰ ਹੋਊਂਗਾ ਤੇ ਫਿਊਚਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਆਰਮਸ ਵਗੈਰਾ ਆਪਣੇ ਕੋਲ ਨਹੀਂ ਰੱਖੂੰਗਾ। ਉਹ ਤੋਂ 12 ਦਿਨਾਂ ਬਾਅਦ, ਸੋ ਦੋ ਨਹੀਂ ਸੌਰੀ 12 ਦਿਨਾਂ ਬਾਅਦ ਉਸਨੇ hardeep singh nijjar ਹੋਣਾਂ ਦੇ ਉੱਤੇ ਗੁਰਦੁਆਰਾ ਸਾਹਿਬ ਜਿਹੜਾ ਗੁਰੂ ਨਾਨਕ sikh ਟੈਂਪਲ ਸੀ ਉੱਥੇ ਗੋਲੀਆਂ ਨਾਲ ਹਮਲਾ ਕਰ ਦਿੱਤਾ। ਨਾਲ ਉਹਦੇ ਹੋਰ ਬੰਦੇ ਸੀ ਤਿੰਨੇ ਜਿਹੜੇ ਆਪਾਂ ਪਹਿਲਾਂ ਵੀ ਦੱਸ ਚੁੱਕੇ ਹੈਗੇ ਆ। ਇਸ ਨੂੰ ਬਰੈਂਪਟਨ ਓਨਟਾਰੀਓ ਦੇ ਵਿੱਚ ਪਿਛਲੇ ਸ਼ਨੀਚਰਵਾਰ ਅਰੈਸਟ ਕੀਤਾ ਗਿਆ। ਕਹਿੰਦੇ ਵੀ ਜਦੋਂ ਇਸ ਨੇ ਭਾਈ nijjar ਹੋਣਾਂ ਦੇ ਗੋਲੀਆਂ ਚਲਾਈਆਂ, ਉਸ ਤੋਂ ਪਹਿਲਾਂ ਇਹ ਸਰੀ ਦੇ ਵਿੱਚ ਇੱਕ 2 ਮਿਲੀਅਨ ਡਾਲਰ ਦਾ ਕਿਸੇ ਦਾ ਘਰ ਆ, ਉਹਦੀ ਬੇਸਮੈਂਟ ਦੇ ਵਿੱਚ ਰਹਿੰਦਾ ਸੀ, ਸਿਰਫ ਜੋ ਉਹ 6 ਮਿੰਟ ਦੀ ਦੂਰੀ ਤੇ ਸੀ ਗੁਰਦੁਆਰਾ ਸਾਹਿਬ ਦੇ ਉੱਤੋਂ। ਤੇ ਕਈ ਲੋਕਾਂ ਨੇ ਕਹਿੰਦੇ 1-2 ਦਿਨ ਪਹਿਲਾਂ ਇਸ ਨੂੰ ਉੱਥੇ ਦੇਖਿਆ ਵੀ ਹੈਗਾ ਘੁੰਮਦੇ ਫਿਰਦੇ ਨੂੰ, ਵੀ ਬੜਾ ਹੋਰ ਤਰੀਕੇ ਦੇ ਨਾਲ ਜਿੱਦਾਂ ਕੋਈ ਬੰਦਾ ਗੁਆਚਿਆ ਹੁੰਦਾ ਇਦਾਂ ਦਾ ਘੁੰਮ ਰਿਹਾ ਸੀਗਾ। ਸੋ ਬਹੁਤ ਵੱਡੀ ਡਿਟੇਲਡ ਰਿਪੋਰਟ ਅੱਜ ਗਲੋਬਲ ਨਿਊਜ਼ ਨੇ ਜਿਹੜਾ ਚੌਥਾ ਬੰਦਾ ਫੜਿਆ ਗਿਆ ਆ hardeep singh nijjar ਹੋਣਾਂ ਦੇ ਕਤਲ ਦੇ ਸਬੰਧ ਦੇ ਵਿੱਚ, amandeep singh, ਉਹਦੇ ਸਬੰਧ ਦੇ ਵਿੱਚ ਉਹਨਾਂ ਨੇ ਕਾਫੀ ਵੱਡੀ ਜਿਹੜੀ ਰਿਪੋਰਟ ਆ ਉਹ ਛਾਪੀ ਹੈਗੀ ਆ। ਤੇ ਇਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਵੀ ਜਦੋਂ ਇਸ ਨੂੰ ਫੜਿਆ ਗਿਆ ਸੀ ਤੇ ਇੱਕ ਟਾਈਮ ਦੇ ਉੱਤੇ ਉਹ 2021 ਪੀਟਰਬਿਲਟ ਜਿਹੜਾ 579 ਸੈਮੀ ਟ੍ਰੇਲਰ ਆ, ਉਹਦੇ ਵਿੱਚ ਲੋਡਡ ਗਨ ਇਹਦੇ ਕੋਲ ਸੀਗੀ। ਤੇ ਇਹਨੂੰ ਪਹਿਲਾਂ ਚਾਰਜ ਵੀ ਕੀਤਾ ਗਿਆ ਸੀ ਬਰੈਂਪਟਨ ਦੇ ਵਿੱਚ, ਜੇਲ੍ਹ ਦੇ ਵਿੱਚ ਸੀਗਾ ਤੇ ਹੁਣ ਜਿਹੜਾ ਆ ਇਹਨੂੰ ਉਸ ਸੰਬੰਧ ਵਿੱਚ ਚਾਰਜ ਕੀਤਾ ਗਿਆ ਆ। ਹੁਣ ਸਾਰਿਆਂ ਦੀ ਇਨਵੈਸਟੀਗੇਸ਼ਨ ਹੋ ਰਹੀ ਆ, ਕਿੱਥੇ ਕਿੱਥੇ ਉਹ ਰਿਹਾ, ਸਰੀ 'ਚ ਕਿੱਥੇ ਰਿਹਾ, ਬਰੈਂਪਟਨ 'ਚ ਕਿੱਥੇ ਰਹਿ ਰਿਹਾ ਸੀ। ਤੇ ਇਹ ਵੀ ਲੱਗ ਰਿਹਾ ਕਹਿੰਦੇ ਕਾਫੀ ਹੋਰ ਲੋਕ ਇਸ ਦੇ ਵਿੱਚ ਅਰੈਸਟ ਕੀਤੇ ਜਾਣਗੇ। ਇੰਡੀਆ ਵਾਲੇ ਹਜੇ ਵੀ ਡਿਨਾਈ ਕਰ ਰਹੇ ਆ, ਇਸ ਨੂੰ ਕਨਸਪੀਰੇਸੀ ਕਹਿ ਰਹੇ ਆ, ਕਹਿੰਦੇ ਵੀ ਇਹ ਗੈਂਗਸ ਦੀ ਲੜਾਈ ਹੈਗੀ ਆ। canada ਵਾਲੇ ਜਿਹੜੇ ਆ khalistan ਮੂਵਮੈਂਟ ਨੂੰ ਕਰੈਕ ਡਾਊਨ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ ਹੈਗੇ। ਮਨਿੰਦਰ ਸਿੰਘ ਜਿਹੜੇ ਬ੍ਰਿਟਿਸ਼ ਗੁਰਦੁਆਰਾ ਕੌਂਸਲ ਦੇ ਹੈੱਡ ਵੀ ਹੈਗੇ ਆ, ਉਹ ਭਾਈ nijjar ਦੇ ਬੜੇ ਦੋਸਤ ਵੀ ਸੀ। ਉਹਨਾਂ ਨੇ ਇਹ ਕਿਹਾ ਵੀ ਅਰੈਸਟ ਜਿਹੜੇ ਹੋਏ ਆ ਅਸੀਂ ਉਹਦਾ welcome ਤਾਂ ਜ਼ਰੂਰ ਕਰਦੇ ਆ, ਪਰ ਜਿਹੜਾ ਮੇਨ ਕਾਤਲ ਹੈਗਾ ਉਹ ਇੰਡੀਆ ਦੀ ਸਰਕਾਰ ਆ। ਇਹ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਵੀ ਅਲਟੀਮੇਟਲੀ ਸਾਨੂੰ ਜਿਹੜੇ ਬੰਦੇ, ਜਿਹੜੇ ਉੱਥੇ ਦੀ ਗਵਰਨਮੈਂਟ ਦੇ ਬੰਦੇ ਇਨਵੋਲਵ ਸੀਗੇ, ਉਹਨਾਂ ਨੂੰ ਜਿਹੜਾ ਆ ਅਰੈਸਟ ਕਰਨਾ ਚਾਹੀਦਾ, ਉਹਨਾਂ ਦੇ ਪਿੱਛੇ ਜਾਣਾ ਚਾਹੀਦਾ। ਸੋ ਮੇਨ ਇੰਡੀਆ ਦੀ ਸਰਕਾਰ ਆ, ਇਹ ਉਹਨਾਂ ਨੇ ਦੱਸਿਆ ਹੈਗਾ। ਪੋਲੀਟੀਕਲ ਅਸੈਸੀਨੇਸ਼ਨ ਹੋਈ ਆ, ਉਹਨਾਂ ਨੇ ਇਹ ਕਿਹਾ, ਤੇ ਇਹਦੇ ਵਿੱਚ ਸ਼ਰੇਆਮ ਪਤਾ ਆ ਵੀ ਇੰਡੀਆ ਦੀ ਸਰਕਾਰ ਇਨਵੋਲਵ ਸੀਗੀ। ਸੋ ਜੀ, ਸੋ ਇਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਰਿਸਰਚ ਐਂਡ ਐਨਾਲਿਸਿਸ ਵਿੰਗ ਜਿਹੜਾ ਇੰਡੀਆ ਦਾ ਆ, ਜੋ ਡਾਇਰੈਕਟਲੀ ਪ੍ਰਾਈਮ ਮਿਨਿਸਟਰ ਮੋਦੀ ਨੂੰ ਰਿਪੋਰਟ ਕਰਦਾ ਆ, ਉਹਨਾਂ ਨੇ ਇਹ ਜਿਹੜੇ ਬੰਦੇ ਭਾੜੇ ਦੇ ਜਿਹੜੇ ਖਰੀਦੇ, ਇਹਨਾਂ ਤੋਂ ਜਿਹੜਾ ਕਤਲ ਆ ਉਹ ਕਰਾਇਆ ਹੈ।
ਜੀ ਬਿਲਕੁਲ। ਸੋ ਇਨਫੈਕਟ ਹਰਜੋਤ ਸਿੰਘ ਜੀ, 16 ਤਰੀਕ ਨੂੰ, 16 ਜੂਨ 2023 ਨੂੰ ਹੀ ਇਹਦੀ ਪਹਿਲੀ ਕੋਰਟ ਅਪੀਅਰੈਂਸ ਹੋਈ ਸੀ ਜਿਹੜੀ ਤੁਸੀਂ ਦੱਸੀ ਆ, ਤੇ 18 ਜੂਨ ਨੂੰ ਭਾਈ ਜਿਹੜੇ nijjar ਆ ਉਹਨਾਂ ਦਾ ਇਹ ਕਤਲ ਕੀਤਾ ਗਿਆ ਸੀ। ਤੇ ਉਹ ਕੋਰਟ ਦੇ ਅਦਾਲਤੀ ਦਸਤਾਵੇਜ਼ ਇਹ ਵੀ ਦੱਸਦੇ ਆ ਵੀ ਇਹਦਾ ਕੇਸ ਮੁੜ ਦੁਬਾਰਾ 19 ਦਿਨਾਂ ਬਾਅਦ 7 ਜੁਲਾਈ ਨੂੰ ਅਦਾਲਤ ਦੇ ਮੂਹਰੇ ਜਿਹੜਾ ਉਹ ਆਇਆ ਸੀ, ਜਿਹਦੇ ਵਿੱਚ ਪ੍ਰੋਸੀਡਿੰਗ ਨੇ ਇਹ ਸ਼ੋਅ ਕੀਤਾ ਵੀ ਇਹ ਟਰਾਇਲ ਦੇ ਵੱਲ ਨੂੰ ਵਧੂਗਾ ਇਸ ਸਾਲ ਦੇ ਅਖੀਰ ਦੇ ਵਿੱਚ। ਤੇ ਇਹ ਜਿਹੜਾ ਸੈਪਰੇਟ ਇੱਕ ਵਾਰੀ ਨਵੰਬਰ ਦੇ ਵਿੱਚ ਫਾਇਰ ਆਰਮ ਤੇ ਡਰੱਗ ਚਾਰਜਿਸ ਦੇ ਵਿੱਚ ਪਹਿਲਾਂ ਵੀ ਇਹ ਫੜਿਆ ਜਾ ਚੁੱਕਾ ਸੀ ਨਵੰਬਰ 2022 ਦੇ ਵਿੱਚ। ਸੋ ਅਦਾਲਤੀ ਦਸਤਾਵੇਜ਼ ਜਿਹੜੇ ਉਹੀ ਸ਼ੋਅ ਕਰ ਰਹੇ ਆ, ਜਿੱਦਾਂ ਤੁਸੀਂ ਦੱਸਿਆ ਵੀ ਉਹਨੇ ਹਲਫਨਾਮਾ ਦਿੱਤਾ ਸੀਗਾ ਅਦਾਲਤ ਨੂੰ ਵੀ ਉਹ ਗਾਂਹ ਤੋਂ ਜਿਹੜਾ ਉਹ ਇੱਦਾਂ ਦਾ ਕੰਮ ਨਹੀਂ ਕਰੇਗਾ। ਸੋ ਜਿੱਦਾਂ ਇਹ ਦੱਸਿਆ ਜਾ ਰਿਹਾ ਸੀਗਾ ਵੀ ਪਹਿਲੋਂ ਰੈਕੀ ਕੀਤੀ ਹੋਊਗੀ, ਉੱਥੇ ਗਏ ਹੋਣਗੇ, ਸਭ ਕੁਝ ਵਾਚਿਆ ਹੋਊਗਾ, ਤੇ ਜਿਹੜੇ ਗਵਾਹ ਆ ਉਹ ਦੱਸ ਰਹੇ ਆ ਵੀ ਉਹਨਾਂ ਨੇ ਇਸ ਨੂੰ ਦੇਖਿਆ ਉੱਥੇ ਇਹੀ ਚੀਜ਼ ਕਰਦੇ। ਸੋ ਲੱਗ ਇਹੀ ਰਿਹਾ ਆ ਵੀ ਇਸੇ ਦੇ ਨਾਲ ਹੀ ਆ। ਜਿਹੜੇ CBC ਵਾਲੇ ਇਹ ਵੀ ਦੱਸ ਰਹੇ ਆ ਵੀ ਇਹ ਵੀ ਕਿਤੇ ਨਾ ਕਿਤੇ ਬਿਸ਼ਨੋਈ ਗੈਂਗ ਦਾ ਹੀ ਮੈਂਬਰ ਜਿਹੜਾ ਉਹ ਮੰਨਿਆ ਜਾ ਰਿਹਾ ਆ। ਜਿੱਦਾਂ ਤਿੰਨ ਹੋਰ ਕਮਲਪ੍ਰੀਤ, ਕਰਨ ਬਰਾੜ ਤੇ ਕਰਨਪ੍ਰੀਤ, ਇਹਨਾਂ ਤਿੰਨਾਂ ਨੂੰ ਵੀ ਜਿਹੜੇ ਬਿਸ਼ਨੋਈ ਗੈਂਗ ਦੇ ਹੀ ਮੈਂਬਰ ਦੇ ਵਿੱਚ ਜਿਹੜਾ ਉਹ ਦੇਖਿਆ ਜਾ ਰਿਹਾ ਵੀ ਇੱਦਾਂ ਲੱਗ ਰਿਹਾ ਵੀ ਜਿਹੜਾ ਬਿਸ਼ਨੋਈ, ਜਿਹਨੂੰ ਕਿ ਉੱਥੇ ਭਾਰਤੀ ਜਿਹੜਾ ਰਾਸ਼ਟਰਵਾਦ ਦੇ ਵਿੱਚ ਨਿਭਾ ਕੇ ਪੇਸ਼ ਕੀਤਾ ਜਾ ਰਿਹਾ ਪਟਿਆਲ ਵਰਗੇ ਬੰਦਿਆਂ ਦੇ ਕੋਲੋਂ, ਤੇ ਉਹਦੇ ਸੰਬੰਧ ਦੇ ਵਿੱਚ ਕਿੱਦਾਂ ਜਿਹੜੀਆਂ ਉੱਥੇ ਦੀਆਂ ਬਿਆਨਬਾਜ਼ੀਆਂ ਹੁੰਦੀਆਂ ਆ, ਕਿੱਦਾਂ ਉਹ ਲਾਈਵ ਹੁੰਦਾ ਤੇ ਕਿੱਦਾਂ ਉਹ ਸਾਰਾ ਕੁਝ ਕਰਦਾ ਆ, ਉਹ ਇੱਥੇ ਲੱਗ ਹੀ ਰਿਹਾ ਆ ਵੀ ਉਸ ਗੈਂਗ ਦੀ ਵਰਤੋਂ ਜਿਹੜੀ ਜਿੰਨੀਆਂ ਉਸ ਦੀਆਂ ਸ਼ਾਖਾ ਦੇ ਬੰਦੇ ਬਾਕੀ ਥਾਵਾਂ ਦੇ ਉੱਤੇ ਆ, ਉੱਥੇ ਆਪਣੀਆਂ ਜਿਹੜੀਆਂ ਪੋਲੀਟੀਕਲ ਕਿਲਿੰਗਸ ਕਰਾਉਣ ਦੇ ਲਈ ਮੋਦੀ ਸਰਕਾਰ, ਭਾਰਤ ਸਰਕਾਰ ਆ, ਉਹ ਇਸ ਟਾਈਮ ਉਹਨਾਂ ਨੂੰ ਵਰਤ ਰਹੀ ਹੈਗੀ ਆ। ਸੋ ਕਹਿੰਦੇ ਵੀ ਇਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਕਾਰ ਵੀ ਜਿਹੜੀ ਉਹ ਰੋਕੀ ਗਈ ਸੀ, ਜਿਹਦੇ ਵਿੱਚ ਕਹਿੰਦੇ ਵੀ ਦੋ ਹੋਰ ਐਕਸਟੈਂਡਡ ਮੈਗਜ਼ੀਨਸ ਮਿਲੀਆਂ ਸੀਗੀਆਂ, ਪਿਸਟਲ ਮੈਗਜ਼ੀਨ, ਜਿਹਦੇ ਵਿੱਚ 10 ਰਾਊਂਡ ਤੋਂ ਵੱਧ ਪੈ ਜਾਂਦੇ ਆ, ਜੋ ਕਿ ਕੈਨੇਡੀਅਨ ਲਾ ਦੇ ਅਨੁਸਾਰ ਜਿਹੜਾ ਉਹ ਗੈਰ ਕਾਨੂੰਨੀ ਆ, ਤੇ ਇਸ ਨੂੰ ਜਿਹੜਾ ਕਈ ਫਾਇਰ ਆਰਮ ਆਫੈਂਸਿਸ ਦੇ ਨਾਲ ਤੇ ਕੰਟਰੋਲਡ ਸਬਸਟੈਂਸ ਦੇ ਪੋਜੈਸ਼ਨ ਦੇ ਵਿੱਚ ਵੀ ਜਿਹੜੇ ਚਾਰਜੇਸ ਲਾਏ ਗਏ ਆ। ਪਰ ਇਸ ਦੇ ਉੱਤੇ ਸੇਮ ਜਿਹੜੇ ਕਰਨ ਬਰਾੜ ਵਾਲੇ, ਕਰਨਪ੍ਰੀਤ ਕਮਲਪ੍ਰੀਤ ਵਾਲੇ ਜਿਹੜੇ ਚਾਰਜੇਸ ਆ, ਜਿਹੜੇ ਦੋ ਮੇਨ ਆ, ਕਨਸਪੀਰੇਸੀ ਟੂ ਕਮਿਟ ਮਰਡਰ ਤੇ ਜਿਹੜੇ ਫਸਟ ਡਿਗਰੀ ਮਰਡਰ, ਉਹ ਜਿਹੜੇ ਚਾਰਜੇਸ ਆ ਇਹਨਾਂ ਉੱਤੇ ਲਗਾਏ, ਇਸ ਉੱਤੇ ਜਿਹੜੇ ਉਹ ਲਾਏ ਜਾ ਚੁੱਕੇ ਆ। ਤੁਸੀਂ ਦੇਖ ਲਓ ਹਰਜੋਤ ਸਿੰਘ ਜੀ, ਜਿੰਨੇ ਵੀ ਆ ਬੜੀ ਹਲਕੀ ਉਮਰ ਦੇ ਮੁੰਡੇ ਆ ਸਾਰੇ ਹੀ, ਤੇ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਵਰਤੋਂ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਸਭ ਤੋਂ ਅਫਸੋਸ ਵਾਲੀ ਗੱਲ ਆ ਵੀ ਸਿੱਖਾਂ ਦੇ ਘਰ ਜੰਮ ਕੇ ਸਿੱਖਾਂ ਵਾਲੇ ਥਾਂ ਦੇ ਉੱਤੇ ਸਿੱਖ ਜਿੱਥੇ ਆਪਣੀ ਆਵਾਜ਼ ਚੱਕਦੇ ਆ, ਉਹਨਾਂ ਦੇ ਨਾਲ ਇਹ ਕਿੱਦਾਂ ਕਿਹੜਾ ਜਿਹੜਾ ਇਹ ਧਰੋਹ ਕਮਾ ਰਹੇ ਆ, ਕਿਹੜੇ ਪਾਸੇ ਨੂੰ ਇਹ ਜਿਹੜੇ ਜਾ ਰਹੇ ਆ, ਕੀ ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਉਹਨਾਂ ਉਸ ਪਰਿਵਾਰਾਂ ਦੇ ਵਿੱਚ ਜਿਹੜਾ ਉਹ ਜੰਮ ਕੇ ਵੀ ਗੁਰੂ ਘਰਾਂ 'ਚ ਜਾ ਕੇ ਕਰ ਕੀ ਰਹੇ ਆ, ਵੀ ਕਿੱਦਾਂ ਇਹ ਕਿਹਨਾਂ ਦੀਆਂ ਜਿਹੜੀਆਂ ਕਠਪੁਤਲੀਆਂ ਬਣ ਕੇ ਇਹ ਪੁੱਠੇ ਕੰਮਾਂ ਦੇ ਵਿੱਚ ਜਿਹੜੇ ਉਹ ਜਾ ਚੁੱਕੇ ਆ। ਸੋ ਇਹ ਬਹੁਤ ਵੱਡੀ ਜਿਹੜੀ ਇੱਕ ਚਿੰਤਾ ਦੀ ਗੱਲ ਆ। ਤੇ ਇਹ ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਆਪਣੀ ਆਵਾਜ਼ ਚੱਕਣ ਵਾਲੇ ਲੋਕਾਂ ਨੂੰ ਭਾਰਤ ਜਿਹੜਾ ਆ ਉਹ ਬਾਹਰ ਬੈਠੇ ਵੀ ਕਿਸ ਤਰੀਕੇ ਦੇ ਨਾਲ ਮਰਵਾ ਰਿਹਾ ਆ ਜਾਂ ਮਰਵਾਉਣ ਦੀਆਂ ਸਾਜ਼ਿਸ਼ਾਂ ਘੜ ਰਿਹਾ ਆ। ਸੋ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਸੁਚੇਤ ਰਹਿਣ ਦੀ ਜ਼ਰੂਰਤ ਹੈ।
ਜੀ ਬਿਲਕੁਲ। ਸੋ ਜਿਹੜੇ ਇਹਦੇ ਸੰਬੰਧ ਦੇ ਵਿੱਚ ਇਕੱਲਾ ਇਹ ਨਹੀਂ ਹੈ, ਜਿਹੜੇ ਅਮਰੀਕਾ ਦੇ ਵਿੱਚ ਜਿਹੜੇ ਸਾਡੇ ਇਲੈਕਟਡ ਆਫੀਸ਼ੀਅਲਸ ਹੈਗੇ ਆ, ਉਹਨਾਂ ਨੂੰ ਵੀ ਸਾਨੂੰ ਜਿਹੜਾ ਬਾਅਦ ਚ ਕਰਨਾ ਪੈਣਾ ਹੈਗਾ ਆ।
ਹਾਂਜੀ।
ਹੁਣ ਇੱਕ ਰਿਪੋਰਟ ਇਹ ਆ ਰਹੀ ਆ ਵੀ ਜਿਹੜਾ ਐਮੀ ਵੇਰਾ ਆ ਕਾਂਗਰਸਮੈਨ ਸੈਕਰਾਮੈਂਟੋ ਤੋਂ, ਉਹਨਾਂ ਨੇ ਇਹ ਜਿਹੜਾ ਆ ਭਾਰਤ ਦਾ ਪੱਖ ਉਹ ਪੂਰ ਰਹੇ ਹੈਗੇ ਆ ਤੇ ਕਹਿੰਦੇ ਵੀ ਜਿਹੜੇ ਹਿਊਮਨ ਰਾਈਟਸ ਦੇ ਉੱਤੇ ਇੰਡੀਆ ਨੂੰ ਜਿਹੜਾ ਲੈਕਚਰ ਕਰਨਾ ਆ ਨਾ, ਉਹ ਵਰਕ ਨਹੀਂ ਕਰੂਗਾ। ਇੰਡੀਆ ਦੇ ਲਾਭ ਜਿਹੜੇ ਅਮਰੀਕਨ ਲਾ ਮੇਕਰ ਐਮੀ ਵੇਰਾ ਹੈ, ਤੇ ਉਹ ਕਹਿੰਦੇ ਵੀ ਮੈਂ ਰੋ ਖੰਨੇ ਦੇ ਨਾਲ ਵੀ ਇਦਾਂ ਹੀ ਜਿਹੜਾ ਆ ਐਗਰੀ ਕਰਦਾ ਆ। ਸੋ ਜਿਹੜੇ ਅਮਰੀਕਾ ਦੇ ਵਿੱਚ ਜਿਹੜੇ ਆਪਾਂ ਸਿਟੀਜ਼ਨ ਆ ਵੱਸਦੇ ਆ, ਅਮਰੀਕਨ ਇਲੈਕਟਡ ਆਫੀਸ਼ੀਅਲਸ ਆ ਜਾਂ ਅਮਰੀਕਾ ਦੇ ਬੰਦਿਆਂ ਨੂੰ ਜਿਨ੍ਹਾਂ ਨੂੰ ਇਲੈਕਟ ਕਰਦੇ ਆ, ਉਹ ਹੁਣ ਦੇਖਣਾ ਪੈਣਾ ਹੈ ਵੀ ਉਹ ਅਮਰੀਕਨ ਸਿਟੀਜ਼ਨਸ ਦੇ ਨਾਲ ਖੜਦੇ ਆ ਜਾਂ ਉਹ ਹੋਰ ਕਿਸੇ ਮੁਲਕ ਦੇ ਨਾਲ ਖੜਦੇ ਹੈਗੇ ਆ। ਬਹੁਤ ਵੱਡਾ ਮੁੱਦਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਚੱਲ ਰਿਹਾ ਹੈ। FBI ਦੀਆਂ ਤੁਸੀਂ ਐਡਵਰਟਾਈਜ਼ਮੈਂਟਸ ਵੀ ਸੁਣੀਆਂ ਸੀਆਂ ਪਿਛਲੇ ਦਿਨਾਂ ਦੇ ਵਿੱਚ, ਜਿਹੜੀ ਲੁੱਟਮਾਰ ਪੈਸੇ ਖੋਹਣ ਦੀ ਗੱਲਬਾਤ ਉਹ ਵੀ ਤੁਸੀਂ ਜਿਹੜੀ ਸੁਣੀ ਸੀ। ਪਰ ਆਉਣ ਵਾਲੇ ਦਿਨਾਂ 'ਚ ਆਪਾਂ ਜ਼ਰੂਰ ਇਹਨਾਂ ਸਾਰੇ ਜਿਹੜੇ ਕਾਂਗਰਸਮੈਨ ਜਾਂ ਸੈਨੇਟਰ ਉਹ ਅਮਰੀਕਨ ਸਿਟੀਜ਼ਨਸ ਦੇ ਨਾਲ ਖੜਦੇ ਆ ਜਾਂ ਕਿਸੇ ਹੋਰ ਸਰਕਾਰ ਨਾਲ, ਇਹਨਾਂ ਨੂੰ ਐਕਸਪੋਜ਼ ਜ਼ਰੂਰ ਕਰਾਂਗੇ। Punjabi radio USA ਨਾਲ ਇਦਾਂ ਹੀ ਜੁੜਦੇ ਰਹੋ। ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਖਬਰ ਆ ਉਹ ਮਿਲਦੀ ਹੈਗੀ ਆ, ਜ਼ਰੂਰ ਦੱਸਿਓ, ਪਰ ਉਹ ਵੈਲਿਡ ਹੋਵੇ, ਅਸੀਂ ਸਾਰਾ ਵੈਰੀਫਾਈ ਕਰਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਇਹ ਸਾਨੂੰ ਬਿਲਕੁਲ ਪਤਾ ਹੈ ਵੀ ਕੁਝ ਕਾਂਗਰਸਮੈਨਾਂ ਨੇ ਜਿਹੜੇ ਭਾਰਤੀ ਮੂਲ ਦੇ ਆ, ਉਹਨਾਂ ਨੇ ਇੱਕਦਮ ਹੀ ਸਟੇਟਮੈਂਟਾਂ ਜਾਰੀ ਕਰਤੀਆਂ ਸੀਆਂ ਜਦੋਂ ਇੰਡੀਅਨ ਕੌਂਸਲੇਟ ਦੇ ਬਾਹਰ ਅੱਗ ਲੱਗੀ ਸੀ। ਹਾਲਾਂਕਿ ਬਹੁਤ ਲੋਕ ਇਹ ਕਹਿ ਰਹੇ ਆ ਵੀ ਉਹ ਕਿਸੇ ਹੋਮਲੈਸ ਨੇ, ਉਹ ਵੀ ਕਿਸੇ ਡੰਪਸਟਰ ਦੇ ਵਿੱਚ ਅੱਗ ਲਾਈ ਸੀ।
ਜੀ ਜੀ ਬਿਲਕੁਲ।
ਸਾਡੇ ਵਾਰ-ਵਾਰ ਰਿਕੁਐਸਟ ਕਰਨ ਤੇ ਸੈਨ ਫਰਾਂਸਿਸਕੋ ਪੁਲਿਸ ਨੂੰ ਉਹ ਹਜੇ ਤੱਕ ਵੀ ਇਹ ਕਹਿ ਰਿਹਾ ਵੀ ਇਨਵੈਸਟੀਗੇਸ਼ਨ ਜਾਰੀ ਆ, FBI ਵੀ ਇਨਵੈਸਟੀਗੇਟ ਕਰ ਰਹੀ ਆ। ਬਹੁਤ ਸਾਰੇ ਮੰਦਰਾਂ ਦੇ ਬਾਹਰ ਲਿਖਿਆ ਗਿਆ ਸੀ, ਹਰ ਇੱਕ ਸਿੱਖ ਕਹਿ ਰਿਹਾ ਵੀ ਕਦੇ ਵੀ ਕੋਈ ਜਿਹੜਾ ਸਿੱਖ ਆ ਉਹ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਇਦਾਂ ਦੀ ਗੱਲ ਨਹੀਂ ਕਰ ਸਕਦਾ, ਨਾ ਹੀ ਕਦੇ ਹੋਈ ਆ। ਇਹਦਾ ਪ੍ਰੂਫ ਵੀ ਆ ਵੀ ਬਰੈਂਪਟਨ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਜਿਨ੍ਹਾਂ ਮੰਦਰਾਂ ਦੇ ਉੱਤੇ ਕੁਝ ਹਿੰਦੂ ਲੋਕਾਂ ਨੇ ਲਿਖ ਕੇ ਸਿੱਖਾਂ ਨੂੰ ਬਦਨਾਮ ਕੀਤਾ ਸੀ, ਉਹ ਫੜੇ ਵੀ ਗਏ ਸੀ। ਸੋ ਇਹ ਕੁਝ 11 ਮੰਦਰਾਂ ਤੇ ਹੋਇਆ ਬੇ ਏਰੀਏ ਦੇ ਵਿੱਚ।
canada 'ਚ ਵੀ ਇਦਾਂ ਹੀ ਸੀ।
ਲਗਭਗ ਅਸੀਂ ਘੱਟੋ ਘੱਟ ਨਹੀਂ ਤਾਂ 5 ਜਾਂ 6 ਸ਼ਹਿਰਾਂ ਦੇ ਜਿਹੜੇ ਪੁਲਿਸ ਚੀਫ ਆ ਉਹਨਾਂ ਨੂੰ ਰੇਡੀਓ ਵੱਲੋਂ ਈਮੇਲਾਂ ਕਰ ਚੁੱਕੇ ਹੈਗੇ ਆ ਵੀ ਸਾਨੂੰ ਉਹ ਪੂਰੀ ਇਨਫੋਰਮੇਸ਼ਨ ਦਿਓ। ਬਸ ਉਹਨਾਂ ਦਾ ਜਵਾਬ ਇਹੀ ਆਉਂਦਾ ਜੀ ਇਨਵੈਸਟੀਗੇਸ਼ਨ ਕਰ ਰਹੇ ਆ, ਪਤਾ ਨਹੀਂ ਕਿਹੜੀ ਇਨਵੈਸਟੀਗੇਸ਼ਨ ਆ, ਕਿੰਨਾ ਕੁ ਟਾਈਮ ਲੱਗਣਾ ਹੈਗਾ। ਤੇ ਇਹ ਵੀ ਬੜੀ ਹੈਰਾਨੀ ਦੀ ਗੱਲ ਆ ਵੀ ਜਿਨ੍ਹਾਂ ਮੰਦਰਾਂ ਦੇ ਬਾਹਰ ਜਿਹੜੇ ਇਦਾਂ ਦੇ ਕੋਈ ਨਾਅਰੇ ਜਾਂ ਸ਼ਬਦਾਵਲੀ ਲਿਖੀ ਗਈ ਸੀ, ਉਹਨਾਂ 'ਚ ਕੈਮਰੇ ਹੈ ਨਹੀਂ। ਅੱਜ ਕੱਲ੍ਹ ਤੁਸੀਂ ਦੇਖੋ ਵੀ ਕਿਸੇ ਦੀ ਮਾੜਾ ਜਿਹਾ ਵੀ ਪ੍ਰਾਪਰਟੀ ਹੋਵੇ, ਉਹਨਾਂ ਨੇ ਹਰ ਇੱਕ ਨੇ ਕੈਮਰੇ ਲਾਏ, ਘਰਾਂ ਦੇ ਬਾਹਰ ਲਾਏ ਹੈਗੇ ਆ, ਬਿਜ਼ਨਸ ਦੇ ਬਾਹਰ ਲਾਏ ਆ। ਇਹ ਕਿੱਦਾਂ ਹੋ ਸਕਦਾ ਵੀ ਜਿਹੜੀਆਂ ਇਹ ਧਾਰਮਿਕ ਸਥਾਨ ਆ ਸਾਡੇ ਗੁਰੂ ਘਰਾਂ 'ਚ ਲੱਗੇ ਹੋ ਆ, ਵੀ ਉੱਥੇ ਕਿਉਂ ਨਹੀਂ ਲੱਗੇ ਹੈਗੇ? ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਇਹ ਬਹੁਤ ਧਿਆਨ ਰੱਖਣ ਯੋਗ ਗੱਲ ਆ। ਇਲੈਕਸ਼ਨਾਂ ਆਉਂਦੀਆਂ, ਇਲੈਕਸ਼ਨਾਂ ਦੇ ਵਿੱਚ ਤੁਸੀਂ ਦੇਖੋ ਉਹਨਾਂ ਲੋਕਾਂ ਦੀ ਸਪੋਰਟ ਕਰੋ ਜਿਹੜੇ ਤੁਹਾਡੇ ਨਾਲ ਖੜਦੇ ਹੈਗੇ, ਤੁਹਾਡੇ ਅਮਰੀਕਨ ਸਿਟੀਜ਼ਨਸ ਦੇ ਨਾਲ ਖੜਦੇ ਹੈਗੇ।
ਬਿਲਕੁਲ। ਜੀ ਜੀ ਬਿਲਕੁਲ। ਸੋ ਇਹ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਆ। ਇਹ ਇੱਕ ਦੇਸੀ ਡਿਸਾਈਡ ਕਰਕੇ ਸੀਗਾ ਹਰਜੋਤ ਸਿੰਘ ਜੀ ਚੱਲ ਰਿਹਾ ਇਹਨਾਂ ਨੇ ਕਰਵਾ ਰਹੇ ਸੀ ਮੈਨੂੰ ਲੱਗਦਾ ਕੁਛ ਉੱਥੇ ਵਾਸ਼ਿੰਗਟਨ ਡੀਸੀ ਦੇ ਵਿੱਚ, ਤੇ ਉੱਥੇ ਇਹ ਜਿਹੜਾ ਐਮੀ ਬੇਰਾ ਕਹਿ ਰਿਹਾ, ਇਹ ਸੇਮ ਹੀ ਭਾਸ਼ਾ ਆ ਜਿਹੜੀ ਮੈਂ ਤੁਹਾਨੂੰ ਦੱਸ ਦਵਾਂ ਜਿਹੜੀ ਜੈ ਸ਼ੰਕਰ ਦੀ ਸੀਗੀ, ਜਿਹੜਾ ਭਾਰਤ ਦਾ ਐਕਸਟਰਨਲ ਮਿਨਿਸਟਰ ਆ, ਜਿਹੜਾ ਕਹਿ ਰਿਹਾ ਸੀਗਾ ਵੀ ਇੰਡੀਆ ਨੂੰ ਤੇ 100 ਸਾਲ ਉਹਨਾਂ ਨੇ ਗੁਲਾਮ ਰੱਖਿਆ, ਸੋ ਸਾਨੂੰ ਹਿਊਮਨ ਰਾਈਟ ਦੇ ਉੱਤੇ ਜਿਹੜੀ ਉਹ ਤੁਸੀਂ ਇਹ ਜਿਹੜੀ ਚੀਜ਼ ਨਾ ਕਹੋ। ਇਹਨਾਂ ਤੋਂ ਉਹੀ ਗੱਲ ਹੋਈ ਆ ਵੀ ਜੇ ਪਹਿਲੋਂ ਕੁੱਟ ਖਾਧੀ ਆ ਤੇ ਜੇ ਉਹ ਆਪ ਕੁੱਟਣ ਲੱਗ ਜਾਂਦੇ ਤਾਂ ਮਤਲਬ ਉਹਨਾਂ ਨੂੰ ਕੋਈ ਕੁਛ ਕਹਿਣਾ ਨਹੀਂ ਜਿਹੜਾ ਉਹ ਚਾਹੀਦਾ। ਸੋ ਜੋ ਉੱਥੇ ਵਰਤਾਰਾ ਜਿਹੜਾ ਚੱਲ ਰਿਹਾ ਆ, ਜਿਸ ਤਰੀਕੇ ਦੇ ਨਾਲ ਮੋਦੀ ਜਿਹੜਾ ਉਹ ਚੱਲ ਰਿਹਾ ਆ, ਇੱਥੇ ਤੇ ਇਦਾਂ ਲੱਗ ਰਿਹਾ ਵੀ ਇਹ ਕਹਿਣ ਨੂੰ ਅਮਰੀਕਾ ਦੇ ਇਹ ਲਾਅ ਮੇਕਰ ਆ, ਇਹ ਪ੍ਰੋਕਸੀਜ਼ ਹੀ ਇੰਡੀਆ ਦੀਆਂ ਜਿਹੜੀਆਂ ਇੱਥੇ ਬੈਠੀਆਂ ਪਈਆਂ ਨੇ ਤੇ ਉਹਨਾਂ ਦੀ ਹੀ ਹਮੇਸ਼ਾ ਪੱਖ ਪੂਰਦੇ ਆ। ਜਦੋਂ ਪੰਨੂ ਹੁਣਾਂ ਦੇ ਕਤਲ ਦੀ ਮਾਮਲਾ ਵੀ ਸਾਹਮਣੇ ਆਇਆ ਸੀ, ਉਦੋਂ ਵੀ ਇਹਨਾਂ ਦੇ ਬਿਆਨ ਦੇਖਣ ਵਾਲੇ ਸੀਗੇ। ਕੋਈ ਇਦਾਂ ਨਹੀਂ ਸੀਗਾ ਵੀ ਠੋਸ ਵੀ ਅਮਰੀਕੀ ਨਾਗਰਿਕ ਨੂੰ ਮਾਰਨ ਦੀ ਗੱਲ ਹੋਈ ਆ ਤੇ ਉਸ ਤੇ ਹੱਕ ਚ ਆ ਕੇ ਖੜ੍ਹ।
ਜੀ ਬਿਲਕੁਲ, ਐਮੀ ਬਰਾ ਵੇਲੇ ਤਾਂ ਬਹੁਤ ਪਹਿਲਾਂ ਵੀ ਇਹ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਆ ਵੀ ਉਹ ਜਿਹੜਾ ਸਿੱਖਾਂ ਦਾ ਜੈਨੋਸਾਈਡ ਦਾ ਮਤਾ ਆ ਉਹਦੇ ਸਾਈਨ ਹੀ ਨਹੀਂ ਕੀਤੇ ਸੀ। ਹੁਣ ਪਿਛਲੀ ਵਾਰੀ ਵੀ ਉਹ ਤੇ ਚੁੱਪੇ ਰਹਿੰਦਾ ਵੀ ਨਹੀਂ ਜੀ ਸਿੱਖਾਂ ਦਾ ਕਤਲੇਆਮ ਹੋਇਆ ਨਹੀਂ ਹੈਗਾ। ਪਰ ਲੱਕਲੀ ਜਸਮੀਤ ਬੈਂਸ ਵਰਗੇ ਅਸੈਂਬਲੀ ਮੈਂਬਰ ਹੈਗੇ ਆ ਕੈਲੀਫੋਰਨੀਆ ਦੇ ਵਿੱਚ, ਜਿਨ੍ਹਾਂ ਨੇ ਜੈਨੋਸਾਈਡ ਦਾ ਮਤਾ ਲਿਆਂਦਾ ਵੀ ਸੀ, ਉਹ ਜੈਨੋਸਾਈਡ ਦਾ ਮਤਾ ਪਾਸ ਵੀ ਹੋਇਆ ਹੈਗਾ। ਤੇ ਇੱਦਾਂ ਦੇ ਵੀ ਜਿਹੜੇ ਹੈਗੇ ਆ ਸਾਡੇ ਜਿਹੜੇ ਇਲੈਕਟਡ ਆਫੀਸ਼ੀਅਲਸ ਜਿਹੜੇ ਵਿਕਟਮਸ ਆ ਉਹਨਾਂ ਦੇ ਨਾਲ ਖੜਦੇ ਹੈਗੇ ਆ, ਪਰ ਇਹ ਸਾਰੇ ਜਿਹੜੇ ਨਹੀਂ ਖੜ ਰਹੇ ਹੈਗੇ ਉਹ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਐਕਸਪੋਜ਼ ਕਰਨੇ ਪੈਣੇ ਹੈਗੇ ਆ। ਤੇ ਆਪਾਂ ਜਿਹੜੀ ਵੋਟ ਪਾਣੇ ਆ ਉਹ ਸਾਨੂੰ ਸੋਚ ਕੇ ਪਾਣੀ ਪੈਣੀ ਆ ਵੀ ਜਿਹੜਾ ਵੀ ਸਾਡਾ ਇਲੈਕਟਡ ਆਫੀਸ਼ੀਅਲ ਆ ਉਹ ਅਮਰੀਕਨ ਵੈਲਿਊਜ਼ ਲਈ ਖੜ ਰਿਹਾ ਜਾਂ ਉਹ ਕਿਸੇ ਹੋਰ ਵੈਲਿਊ ਦੇ ਲਈ ਖੜ ਰਿਹਾ ਹੈਗਾ। ਆਪਾਂ ਦੱਸਾਂਗੇ ਜ਼ਰੂਰ ਤੁਹਾਨੂੰ, ਬਹੁਤ ਸਾਰਾ ਮੀਡੀਆ ਆ ਉਹ ਇਸ ਗੱਲ ਤੇ ਕਦੇ ਵੀ ਨਹੀਂ ਬੋਲੂਗਾ, ਤੁਸੀਂ ਦੇਖਦੇ ਰਹਿੰਦੇ ਆ, ਚੁੱਪ ਰਹਿੰਦੇ ਆ ਉਹ ਇਹਨਾਂ ਇਸ਼ੂਜ਼ ਦੇ ਉੱਤੇ, ਪਰ ਇਹ ਬਹੁਤ ਇੰਪੋਰਟੈਂਟ ਇਸ਼ੂ ਆ ਕਿਉਂਕਿ ਇੰਨੀ ਜ਼ਿਆਦਾ ਇੰਟਰਫੀਰੈਂਸ ਵੱਧ ਗਈ ਹੈਗੀ ਆ ਬਾਹਰਲੇ ਮੁਲਕਾਂ ਦੀ ਅਮਰੀਕਾ ਦੇ ਵਿੱਚ, ਚਾਹੇ ਉਹ ਚਾਈਨਾ ਆ, ਇੰਡੀਆ ਆ, ਰਸ਼ੀਆ ਆ, ਵੀ ਜਿਹੜਾ ਵੀ ਹਿਊਮਨ ਰਾਈਟਸ ਦੀ ਗੱਲ ਕਰਦਾ ਆ, ਮਿਨੋਰਟੀ ਦੇ ਹੱਕ ਦੀ ਗੱਲ ਕਰਦਾ, ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਉਹਨਾਂ ਦੇ ਅਗੇਂਸਟ ਅਸੀਂ ਜਿਹੜੇ ਕੈਂਡੀਡੇਟਸ ਆ ਉਹਨਾਂ ਨੂੰ ਲੱਖਾਂ ਜਾਂ ਮਿਲੀਅਨਸ ਡਾਲਰ ਇਕੱਠੇ ਕਰਕੇ ਹਰਾਵਾਂਗੇ। ਉਹੀ ਕੁਝ ਆਪਣੇ ਗੁਆਂਢੀ ਮੁਲਕ canada ਦੇ ਵਿੱਚ ਵੀ ਵਾਪਰਿਆ ਆ। ਸੋ ਅਮਰੀਕਾ ਦੀ ਸਰਕਾਰ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਵਾਲਾ ਬਿੱਲ ਜਿਹੜਾ ਆ ਫੈਡਰਲ ਲੈਵਲ ਤੇ ਵੀ ਲਿਆਉਣ ਦੀ ਸੋਚ ਰਹੇ, ਉਹਨਾਂ ਤੇ ਕਾਫੀ ਪ੍ਰੈਸ਼ਰ ਚੱਲ ਰਿਹਾ ਹੈਗਾ ਤਾਂ ਕਿ ਇੱਦਾਂ ਦੀ ਚੀਜ਼ ਨਾ ਵਾਪਰੇ। ਕੈਲੀਫੋਰਨੀਆ ਵਿੱਚ ਵੀ ਇਹ ਕੁਝ ਵਾਪਰਿਆ। ਸੋ ਆਪਾਂ ਕੀ ਕੁਝ ਵਾਪਰਿਆ ਆ ਇੰਡੀਆ ਬਾਰੇ, ਪੰਜਾਬ ਬਾਰੇ ਤਾਂ ਤੁਸੀਂ ਸੁਣਦੇ ਰਹਿੰਦੇ ਆ।
ਤੇ ਸਾਡਾ ਜਿਹੜਾ ਅਪਡੇਟ ਅਮਰੀਕਾ ਪ੍ਰੋਗਰਾਮ ਆ, ਅਪਡੇਟ ਕੈਲੀਫੋਰਨੀਆ ਪ੍ਰੋਗਰਾਮ ਆ, ਸਾਡੀ ਗੋਲਡਨ ਸਟੇਟ 'ਚ ਕੀ ਵਾਪਰ ਰਿਹਾ, ਸਾਡੇ ਮੁਲਕ ਅਮਰੀਕਾ 'ਚ ਕੀ ਵਾਪਰ ਰਿਹਾ, ਉਹ ਜ਼ਰੂਰ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਆ। ਤੇ ਵੱਧ ਤੋਂ ਵੱਧ ਆਪਣੇ ਜਿਹੜੇ ਸਰੋਤੇ ਹੈਗੇ ਆ, ਫਰੈਂਡ ਆ, ਦੋਸਤ ਮਿੱਤਰ, ਉਹਨਾਂ ਨੂੰ ਇਹ ਪ੍ਰੋਗਰਾਮ ਸੁਣਨ ਦੇ ਲਈ, ਦੇਖਣ ਦੇ ਲਈ ਨਾਲ ਜੋੜਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗੇ ਵਾਪਰ ਕੀ ਰਿਹਾ ਹੈਗਾ। ਕਿਉਂਕਿ ਆਪਾਂ ਸਾਰੇ ਕੰਮਾਂ ਕਾਰਾਂ 'ਚ ਬਿਜ਼ੀ ਹੁੰਦੇ ਆ, ਸਾਡੇ ਕੋਲ ਮੌਕਾ ਨਹੀਂ ਹੁੰਦਾ ਵੀ ਇੰਨੀਆਂ ਆਪਾਂ ਨਿਊਜ਼ ਪੇਪਰਸ ਪੜ੍ਹ ਸਕੀਏ। ਅਸੀਂ ਕੁਛ ਸਮਾਂ ਸਪੈਂਡ ਕਰੀਦਾ ਸਵੇਰੇ ਉੱਠ ਕੇ ਤਾਂ ਕਿ ਉਹ ਸਾਰੀਆਂ ਖਬਰਾਂ ਜਿਹੜੀਆਂ ਆ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ।
ਜੀ।